ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਾਹਿਬਦੀਪ ਕੌਰ ਹੈ ਤੇ ਮੈਂ ਪਟਿਆਲਾ ਡਿਸਟ੍ਰਿਕਟ ਤੋਂ ਬਿਲੋਂਗ ਕਰਦੀ ਹਾਂ। ਮੇਰੀ ਪੂਰੀ ਜੋ ਸਟੱਡੀ ਹੈ ਉਹ Professor Gursewak Singh Government College of Physical Education ਤੋਂ ਕੰਪਲੀਟ ਹੋਈ ਹੈ ਤੇ ਮੇਰਾ ਯੋਗਾ ਡਿਪਲੋਮਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਮੈਂ ਪੰਜਾਬ ਸਰਕਾਰ ਦਾ ਆਪਣੇ ਦਿਲੋਂ ਧੰਨਵਾਦ ਕਰਦੀ ਹਾਂ, ਸੀਐਮ ਸਾਹਿਬ ਦਾ, ਕਿ ਮੈਂ ਬੇਰੁਜ਼ਗਾਰ ਸੀ ਇੰਨੀਆਂ ਡਿਗਰੀਆਂ ਲੈਣ ਤੋਂ ਬਾਅਦ ਵੀ, ਤੇ ਉਹਨਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਕਿ ਮੈਂ ਯੋਗਾ ਡਿਪਲੋਮਾ ਕਰਨ ਤੋਂ ਬਾਅਦ ਇਸ ਪ੍ਰੋਫੈਸ਼ਨ ਦੇ ਵਿੱਚ ਆਈ ਹਾਂ। ਇੱਥੇ ਸਰਹੰਦ ਦੇ ਵਿੱਚ ਮੈਂ as a yoga trainer job ਕਰ ਰਹੀ ਹਾਂ ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਇੱਕ ਵਧੀਆ ਪੇ ਸਕੇਲ ਦੇ ਕੇ ਇਸ ਲੈਵਲ ਤੱਕ ਪਹੁੰਚਾਇਆ ਆ ਕਿ ਅਸੀਂ ਆਪਣਾ ਫਿਊਚਰ ਹੈ ਜੋ ਉਹ ਸਿਕਿਉਰ ਕਰ ਸਕਦੇ ਹਾਂ। ਮੈਂ ਇੱਥੇ ਸਰਹੰਦ ਦੇ ਵਿੱਚ ਛੇ ਕਲਾਸਿਸ ਲੈ ਰਹੀ ਹਾਂ, ਦੋ ਮਾਰਨਿੰਗ ਦੇ ਵਿੱਚ ਤੇ ਚਾਰ ਈਵਨਿੰਗ ਦੇ ਵਿੱਚ। ਜੋ ਵੀ ਮਹਿਲਾਵਾਂ ਨੇ ਉਹ ਮੋਸਟਲੀ ਘਰ ਦੇ ਵਿੱਚ ਰਹਿੰਦੀਆਂ ਨੇ, ਜਿਹਦੇ ਕਰਕੇ ਉਹਨਾਂ ਨੂੰ ਆਪਣੀ ਸਿਹਤ ਦਾ ਧਿਆਨ ਰੱਖਣ ਦਾ ਤਾਂ ਟਾਈਮ ਹੀ ਨਹੀਂ ਮਿਲਦਾ, ਤੇ ਦੂਜੀ ਗੱਲ ਉਹਨਾਂ ਨੂੰ ਕੋਈ ਪੇ ਕਰਕੇ ਬਾਹਰ ਨਹੀਂ ਭੇਜਦਾ, ਕੋਈ ਉਹਨਾਂ ਨੂੰ yoga classes ਨਹੀਂ ਦੇ ਸਕਦਾ, ਕੋਈ ਉਹਨਾਂ ਨੂੰ ਜਿਮ ਨਹੀਂ ਭੇਜ ਸਕਦਾ, ਜਿਹਦੇ ਕਰਕੇ ਮਹਿਲਾਵਾਂ ਲਈ ਬਹੁਤ ਜ਼ਿਆਦਾ ਮੁਸ਼ਕਿਲ ਹੈ ਘਰਾਂ ਤੋਂ ਬਾਹਰ ਨਿਕਲਣਾ। ਸਰਕਾਰ ਨੇ ਉਹਨਾਂ ਨੂੰ ਇਹ ਬਹੁਤ ਵਧੀਆ ਮੌਕਾ ਦਿੱਤਾ ਆ ਕਿ ਉਹ ਬਿਨਾਂ ਕਿਸੇ ਜਗ੍ਹਾ ਤੇ ਕੋਈ ਪੈਸੇ ਦਿੱਤੇ ਫ੍ਰੀ ਆਫ ਕਾਸਟ ਆਪਣੀ ਸਿਹਤ ਦਾ ਧਿਆਨ ਰੱਖ ਸਕਦੇ ਨੇ। ਮਹਿਲਾਵਾਂ ਨੂੰ ਜੋ ਜ਼ਿਆਦਾਤਰ ਦਿੱਕਤ ਆਉਂਦੀਆਂ ਨੇ ਬੈਕ ਪੇਨ ਦੀ, ਨੀ ਪੇਨ, ਕਿਉਂਕਿ ਮੋਸਟਲੀ ਘਰਾਂ ਦੇ ਵਿੱਚ ਜੋ ਕੰਮ ਹੈ ਉਹ ਰੂਟੀਨ 'ਚ ਉਹਨਾਂ ਦਾ ਰਹਿੰਦਾ ਹੈ, ਜਿਹਦੇ ਕਰਕੇ ਜਿਵੇਂ ਉਹ ਸਾਡੇ ਕੋਲ yoga classes ਦੇ ਲਈ ਆਉਂਦੇ ਨੇ ਤਾਂ ਅਸੀਂ ਉਹਨਾਂ ਨੂੰ ਬੈਕ ਨਾਲ ਰਿਲੇਟਡ ਐਕਸਰਸਾਈਜ਼ ਤੇ ਨੀ ਨਾਲ ਤੇ then ਬਾਕੀ ਜਿਵੇਂ ਥੋੜਾ ਬਹੁਤ ਮੈਡੀਟੇਸ਼ਨ ਦਾ ਜਿੰਨਾ ਕੁ ਉਹਨਾਂ ਕੋਲ ਸਮਾਂ ਹੁੰਦਾ ਹੈ ਉਸ ਅਕੋਰਡਿੰਗ ਅਸੀਂ ਉਹਨਾਂ ਨੂੰ ਮੈਡੀਟੇਸ਼ਨ ਵੀ ਕਰਵਾਉਂਦੇ ਹਾਂ, ਜਿਹਦੇ ਨਾਲ ਉਹ ਥੋੜਾ ਇੱਥੇ ਆ ਕੇ ਘਰ ਨਾਲੋਂ ਜ਼ਿਆਦਾ ਬੈਟਰ ਫੀਲ ਕਰਦੇ ਨੇ। ਤੇ ਮੈਂ ਲੋਕਾਂ ਨੂੰ ਵੀ ਇਹੀ ਕਹਾਂਗੀ ਤੇ ਲੇਡੀਜ਼ ਨੂੰ ਮੈਂ ਇਸੇ ਦੇ ਲਈ ਅਵੇਅਰ ਕਰਾਂਗੀ ਕਿ ਉਹ ਯੋਗ ਨਾਲ ਜੁੜਨ ਤੇ ਆਪਣੇ ਆਪ ਨੂੰ ਠੀਕ ਰੱਖਣ। ਇਹ ਸਾਰੇ ਉਪਰਾਲੇ ਵਾਸਤੇ ਪੰਜਾਬ ਸਰਕਾਰ ਦਾ ਮੈਂ ਤਹਿ ਦਿਲੋਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਪ੍ਰੋਫੈਸ਼ਨ ਨੂੰ ਹੈ ਜੋ ਪਹਿਚਾਨ ਕੇ ਸਾਨੂੰ ਇਸ ਕਾਬਿਲ ਸਮਝਿਆ ਕਿ ਸਾਨੂੰ ਇਸ ਸੀਐਮ ਦੀ ਯੋਗਸ਼ਾਲਾ ਵਿੱਚ ਨੌਕਰੀ ਦਿੱਤੀ। ਧੰਨਵਾਦ।